ਪਿਛਲੇ ਦਿਨੀ ਕੁਝ ਸੋਸ਼ਲ ਮੀਡੀਆ ਤੇ ਕੋਸ਼ਿਕ న్యూਸ ਵੀ ਐਕਟਿਵ ਹੋਈਆਂ ਸੀ ਵੈਕਟੀਕਲ ਵੀ ਸੀ ਵੀ ਇੱਕ ਉਸ ਨਹਿਂਗ ਨਹਿਂਗ ਸਿੰਘ ਨੇ ਕਿਸੇ ਨੇ ਜਿਹੜੇ ਇਸ ਸ਼ਹਿਰ ਦੇ ਵਿੱਚ ਬੀੜੀਆਂ ਸਿਕੜਾਂ ਵਾਲਿਆਂ ਨੂੰ ਧੰਕੀ ਦਿੱਤੀ ਸੀ ਵੀ ਉਹ ਦੁਕਾਨਾਂ ਜਿਹੜੀਆਂ ਥੋਂ ਛੜਕੇ ਚਲੇ ਜਾਣ ਉਹਨਾਂ ਨੂੰ ਵੇਚ ਨਹੀਂ ਦੇਣਾ ਕੋਰਸ ਇਸ ਇੱਕ ਦੂਸਰੀ ਸੀ ਕਿ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਵਿੱਚ ਕਿਸੇ ਨਹਿਂਗ ਸਿੰਘ ਨੇ ਜਾ ਕੇ ਉੱਥੋਂ ਦੇ ਬੱਚਿਆਂ ਨੂੰ ਧਮਕੀਆਂ ਦਿੱਤੀਆਂ ਸੀ ਕਿ ਤੁਸੀਂ ਜੇ ਜੇ ਵੀਡੀਆਂ ਸਿੱਖਣਾ ਕੀਓਗੇ ਤੁਹਾਡੀ ਜਿਹੜੀ ਆ ਤੁਹਾਡੇ ਦੇ ਤੁਹਾਡੀ ਜਿਹੜੀ ਉਹ ਬਾਹ ਜਿਹੜੀ ਤੁਹਾਨੂੰ ਲਾ ਦਿੱਤੀ ਜਾਵੇਗੀ ਤੇ ਜਈਆਂ ਇਹਨਾਂ ਨੂੰ ਧਮਕੀ ਭਰੇ ਕੁਛ ਨਾ ਕੁਛ ਜਿਹੀ ਕਾਰਵਾਈ ਕੀਤੀ ਸੀ ਜਿਸ ਤਹਿਤ ਅਸੀਂ ਦੋਨਾਂ ਦੋਨੋਂ ਹੀ ਜਿਹੜੀਆਂ ਬਾਰਦਾਤਾਂ ਦੇ ਵਿੱਚ ਪਹਿਲੇ ਦੇ ਵਿੱਚ ਮਕਦਮਾ ਨੰਬਰ 103 ਥਾਣਾ A ਡਿਵੀਜ਼ਨ ਦੇ ਵਿੱਚ ਦਰਜ ਕਰਕੇ ਉਹਦੇ 'ਚ ਜਿਹੜਾ ਉਹ ਸੋਸ਼ਲ ਮੀਡੀਆ ਤੇ ਇਸ ਵਪਾਰ ਕਰਨ ਵਾਲਿਆਂ ਨੂੰ ਜਿਹਨੇ ਧਮਕੀ ਦਿੱਤੀ ਸੀ ਮਲਕੀਰ ਸਿੰਘ ਔਰ ਪੰਜਾਬ ਸਿੰਘ ਪੁੱਤਰ ਦਰਵਾਜ ਸਿੰਘ ਵਾਸੀ ਸੁਲਤਾਨਪਿੰਡ ਢੰਡੋਰੀ ਅੰਮ੍ਰਿਤਸਰ ਉਹਨੂੰ ਲੋਕਾਂ ਨੂੰ ਨਫਰਤਵਰੇ ਭਾਸ਼ਣ ਦੇਣਾ ਸ਼ਰਾਬ ਲੀਟ ਤੰਬਾਕੂ ਆਦਿ ਦੀਆਂ ਦੁਕਾਨਾਂ ਨੂੰ ਬੰਦ ਕਰਵਾਉਣ ਦੀਆਂ ਧਮਕੀਆਂ ਦੇਣੀਆਂ ਤੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦੇ ਕਾਰਨ ਉਹਨੂੰ ਜਿਹੜਾ ਗ੍ਰਿਫਤਾਰ ਕਰਕੇ ਉਸ ਮਕਦਮੇ ਦੇ ਵਿੱਚ ਉਹਨੂੰ ਜਿਹੜਾ ਪੇਸ਼ਦਾਨ ਕੀਤਾ ਜਾ ਰਿਹਾ ਹੈ ਇਸੇ ਤਰ੍ਹਾਂ ਦੂਸਰਾ ਮਕਦਮਾ ਜੜਾਇਆ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਜਿੰਨਾਂ ਦੇ ਵਿਦਿਆਰਥੀ ਜਦੋਂ ਆਪਣੀ ਮੈਨੇਜਮੈਂਟ ਇੰਸਟੀਚਿਊਟ ਤੋਂ ਆਪਣੇ ਰੈਸੀ ਹੌਸਟਲ ਤੇ ਜਾਂਦੇ ਸੀ ਉਹਨਾਂ ਦੇ ਰਸਤੇ ਵਿੱਚ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੇ ਮਨਾਹੀ ਕੀਤੀ ਸੀ ਜੇ ਕੋਈ ਸਿਕਰਟ ਬੀੜੀ ਪਾਊਗਾ ਉਸ ਦੇ ਉਸ ਦੇ ਖਿਲਾਫ ਕਾਰਵਾਈ ਕਰਾਂਗੇ ਉਸ ਦਾ ਵੀ ਅਸੀਂ ਮਕਦਮਾ ਨੰਬਰ 114 ਟਾਰਾ 333 126 2352 ਪੀਐਨਐਸ थाना ਸ਼ਰਟਜ ਦਰਜ ਕੀਤਾ ਸੀ ਇਸ ਮੁਕਦਮੇ ਦੇ ਵਿੱਚ ਵੀ ਅਸੀਂ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਗੁਰਪਿਕਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਕਨੂਰਕਾਲੇ ਸ਼ਾਟਾ ਜਿਹੜਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਹਦੇ ਖਿਲਾਫ ਵੀ ਅਜਿਹੀਆਂ ਸਖ਼ਤ ਤੰਕੀ ਭਰੀਆਂ ਕਾਰਵਾਈਆਂ ਕਰਨ ਦਾ ਤੇ ਜੋ ਵੀ ਉਹਨੇ ਐਕਸ਼ਨ ਕੀਤੇ ਸੀ ਉਹਦੇ ਤਹਿਤ ਉਹਦੇ ਖਿਲਾਫ ਕਾਰਵਾਈ ਕੀਤੀ ਆ ਇਸੇ ਤਰ੍ਹਾਂ ਇੱਕ ਸੋਸ਼ਲ ਮੀਡੀਆ ਤੇ ਐਕਟਿਵ ਸੀ ਪਿੱਛੇ ਕੋਈ ਬਾਹਰੋਂ ਕੁਛੜਾਲੂ ਆਏ ਸੀ ਉਹਨਾਂ ਤੋਂ ਦਰਵਾਜ਼ਾ ਸਾਹਿਬ ਇਹ ਜਾਂਦਿਆਂ ਹੋਇਆਂ ਰਾਤ ਦੇ 12 ਵਜੇ ਦੇ ਕਰੀਬ ਦੋ ਵਿਅਕਤੀਆਂ ਨੇ ਕਿਸੇ ਲੇਡੀ ਦਾ ਪਰਸ ਖੋਇਆ ਸੀ ਉਹ ਲੇਡੀ ਰਾਜਦੀਪ ਮਹਤਨਾ ਸੀਗੀ ਜਿਹੜੀ ਕਿ ਅਸਾਮ ਦੇ ਵਿੱਚੋਂ ਆਈ ਸੀ ਆਪਣੀ ਮਾਂ ਤੇ ਭੈਣ ਦੇ ਨਾਲ ਆਈ ਸੀ ਉਹਨਾਂ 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 ਤੋਂ ਕੋਈ ਦੋ ਦਿਲਾਉਟ ਜਿਹੜੇ ਨੰਬਰ ਵਾਈਟ ਵਾਲਿਆਂ ਨੇ ਆ ਕੇ ਉਹਨਾਂ ਤੋਂ ਉਹਨਾਂ ਦਾ ਪਰਸ ਖੋਇਆ ਸੀ ਉਸ ਦੋਸ਼ੀ ਇਹ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀ ਕਿ ਇਹ ਉਹ ਵੀ ਅਸੀਂ ਜਿਹੜਾ ਦੋਸ਼ੀ ਆ ਗ੍ਰਿਫਟਾਰ ਕਰ ਲਿਆ ਮੋਟਰਸਾਈਕਲ ਰਿਕਵਰ ਕਰ ਲਿਆ ਤੇ ਬਾਕੀ ਉਹਦੀ ਜਿਹੜੀ ਇਨਵੈਸਟੀਗੇਸ਼ਨ ਆ ਸਾਡੀ ਜਿਹੜੀ ਚੱਲ ਇਸੇ ਤਰ੍ਹਾਂ ਇੱਕ ਥਾਣਾ ਸਦਰ ਦੇ ਵਿੱਚ ਪਿੱਛੇ ਜੇ ਇੱਕ ਜਿਹਨਾਂ ਨੂੰ ਇੱਕ ਕੋਈ ਹਿੰਦੂ ਹਿੰਦੂ ਨੇਤਾ ਸੀ ਹਿੰਦੂ ਨੇਤਾ ਰਹੀ ਸੀ ਬੇਸਿਕਲੀ ਹਿੰਦੂ ਵਿਅਕਤੀ ਸੀਗਾ ਤੁੰਤੂ ਉਹਨੂੰ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਉਸ ਸਾਡੇ ਜਿਹੜੇ ਆਰਗੇਨਾਈਜੇਸ਼ਨ ਦੇ ਕਿਸੇ ਇੰਡੀਵਿਜੂਅਲ ਵਿਅਕਤੀਆਂ ਵੱਲੋਂ ਨਾਟ ਫਰੋਮ ਆਰਗੇਨਾਈਜੇਸ਼ਨ ਉਹਨਾਂ ਨੇ ਕਿਹਾ ਸੀਗਾ ਵੀ ਇਹ ਜਿਹੜਾ ਕਿਸੇ ਸਾਡੇ ਜਿਹੜਾ ਵਰਕਰ ਆ ਇਹ ਪੁਰਾਣਾ ਇਹ ਸਾਡਾ ਲੀਡਰ ਹੈ ਉਹਦੇ ਹਮਲਾ ਹੋਇਆ ਉਹਨੂੰ ਉਵਿਅਤ ਨਹੀਂ ਜਿਹੜਾ ਡ੍ਰੈਸ ਕਰ ਲਿਆ ਉਹਦੀ ਡਿਟੇਲ ਐਜ਼ ਆਫ ਨਾਓ ਤੁਹਾਡੇ ਨਾਲ ਸ਼ੇਅਰ ਨਹੀਂ ਕਰਾਂਗੇ ਉਹਦੇ ਵਿੱਚ ਕੋਈ ਵੀ ਕਿਸੇ ਧਰਮ ਦਾ ਜਾਂ ਕਿਸੇ ਸੰਸਥਾ ਤੇ ਕੋਈ ਅਗੇਂਸਟ ਵਾਲੀ ਕੋਈ ਗੱਲ ਨਹੀਂ ਸੀ ਉਹਦੇ ਜੋ ਉਸ ਵਿਅਕਤੀ ਦੇ ਖਿਲਾਫ ਐਨਡੀਪੀਐਸ ਦਾ ਕ퍼ਦਾ ਦਰਸੀਗਾ ਜਿਹੜਾ ਜ਼ਖਮੀ ਹੋਇਆ ਸੀ ਉਹਦੇ ਲੜਕੇ ਦੇ ਖਿਲਾਫ ਵੀ ਜਿਹੜੇ 5 ਮੁਕਦਮੇ ਦਰਸੀ ਗਏ ਜਿਨ੍ਹਾਂ ਦੇ ਵਿੱਚ ਉਹ ਆਲਰੇਡੀ ਜੇਲ੍ਹ ਦੇ ਵਿੱਚ ਆ ਉਹ ਮੋਟਿਵ ਸੀ ਜਿਹੜਾ ਉਹਨਾਂ ਦਾ ਉਸ ਸਬੰਧ ਦੇ ਵਿੱਚ ਕੋਈ ਹੋਰ ਰਿਲੇਟਡ ਮੋਟਿਵ ਸੀਗਾ ਉਹਦੇ 'ਚ ਕੋਈ ਜਾਤ ਪਾਤ ਧਰਮ ਜਾਂ ਕਿਤੇ ਕੋਈ ਕਿਸੇ ਪਾਰਟਿਕੂਲਰ ਸਮੁਦਾਇ ਦੇ ਬਾਰੇ ਨਹੀਂ ਸੀਗਾ ਤੇ ਉਹ ਕੇਸ ਵੀ ਆਲਮੋਸਟ ਫਾਈਨਲ ਹੋ ਗਿਆ ਅਸੀਂ ਸਾਰੀਆਂ ਹੀ ਜਿਹੜੀਆਂ ਜੱਥੇਬੰਦੀਆਂ ਨੇ ਭਾਵੇਂ ਕੋਈ ਵੀ ਹੈਗੇ ਨੇ ਭਾਵੇਂ ਰੈਡੀਕਲਸ ਹੈਗੇ ਨੇ ਨਾਰਮਲ ਬੰਦੇ ਨੇ ਅਸੀਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਅਸੀਂ ਨਾਲ ਇਹ ਅਪੀਲ ਵੀ ਕਰਦੇ ਆ ਤੇ ਧਾਰਨਾ ਵੀ ਕਰਦੇ ਆ ਕਿ ਕਿਸੇ ਵੀ ਮੁੱਦੇ ਨੂੰ ਬਿਨਾਂ ਵਜ੍ਹਾ ਉਹਨੂੰ ਕੋਈ ਧਾਰਮਿਕ ਰੰਗ ਦੇ ਕੇ ਉਹਨੂੰ ਕਿਸੇ ਕਿਸੇ ਪਾਰਟਿਕੂਲਰ ਕਮਿਊਨਿਟੀ ਦੀ ਰੰਗਤ ਦੇ ਕੇ ਇੱਕ ਦੂਜੇ ਦੇ ਖਿਲਾਫ ਉਛਾਲਣਾ ਜਾ ਕਿਸੇ ਵੀ ਕਿਸਮ ਦੀ ਜਿਹੜੀ ਹੇਟ ਸਪੀਚ ਆ ਔਰ ਟੋਲਰੇਟ ਨਹੀਂ ਕੀਤੀ ਜਾਵੇਗੀ ਉਹਦੇ ਖਿਲਾਫ ਜੇ ਵੀ ਕੋਈ ਜਿਆ ਕਰੇਗਾ ਉਹਦੇ ਖਿਲਾਫ ਪੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਸੀਂ ਜਿਹੜੇ ਇਹਨਾਂ ਸੰਸਥਾਵਾਂ ਨਾਲ ਸੰਬੰਧ ਰੱਖਤੀ ਸੀ ਉਹਨਾਂ ਨਾਲ ਪਰਸਨਲ ਇੰਡੀਵਿਜੂਅਲ ਲੈਵਲ ਤੇ ਇੱਕ ਸਾਡੇ ਆਫੀਸਰਸ ਨੇ ਮੀਟਿੰਗਸ ਕਰਕੇ ਉਹਨਾਂ ਨੂੰ ਇਸ ਗੱਲ ਤੋਂ ਬਲੀਫ ਕਰ ਦਿੱਤਾ ਕਿ ਬੇਨਾਬਜਈ ਗੱਲ ਕੋਈ ਹੋਰ ਹੁੰਦੀ ਆ ਆਪਣੇ ਥੋੜਾ ਜਿਹਾ ਆਪਣੇ ਆਪ ਨੂੰ মিডিਆ ਦੇ ਵਿੱਚ ਆਉਣ ਦੇ ਪਰਪਸ ਦੇ ਲਈ ਆਪਣੀ ਥੋੜੀ ਜਿਹੀ ਫਿਗਰ ਨੂੰ মিডিਆ ਸ਼ੋਅ ਕਰਨ ਦੇ ਪਰਪਸ ਦੇ ਲਈ ਉਹ ਅਜਿਹੇ ਕੋਈ ਸਪੀਚਾ ਨੇ ਜਿਨ੍ਹਾਂ ਨਾਲ ਉਹਨਾਂ ਨੂੰ ਵਡਾਵਾ ਮਿਲਦਾ ਜਿਨ੍ਹਾਂ ਨਾਲ ਅਜਿਹਾ ਲੱਗਦਾ ਵੀ ਇਹ ਇੱਕ ਇੱਕ ਐਸ ਕਮਿਊਨਿਟੀ ਦੇ ਖਿਲਾਫ ਹੋ ਗਿਆ ਦੂਸਰਾ ਕਹਿੰਦਾ ਉਸ ਕਮਿਊਨਿਟੀ ਦੇ ਖਿਲਾਫ ਹੋ ਗਿਆ ਬਿਨਾਂ وجہ ਆਪਣੇ ਦੂਜੇ ਦੇ ਆਪਣੇ ਆਪ ਨੂੰ ਚੰਗਾ ਸਮਝ ਕੇ ਵਿੱਚ ਇਕੜ ਟਟਾਂਗੇ ਤੁਸੀਂ ਪਬਲਿਸਿਟੀ ਚਾਹਾਂਗੇ ਉਹਨਾਂ ਨੂੰ ਅਸੀਂ ਬਰੀਫ ਕਰ ਦਿੱਤਾ ਤੇ ਨਾਲ ਹੀ ਜਿਹੜਾ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇਹ ਕੋਆਰਡਿਨੇਸ਼ਨ ਵੀ ਕਰਤੀ ਆ ਵੀ ਜਈ ਕਿਸੇ ਵੀ ਕਿਸਮ ਦੀ ਹੇਟ ਸਪੀਚ ਜਾਂ ਕਿਸੇ ਵੀ ਕਿਸੇ ਹੋਰ ਆਪਣੇ ਜਿਹੜੇ ਦੂਸਰੀ ਕਮਿਊਨਿਟੀ ਦੇ ਖਿਲਾਫ ਕੋਈ ਵੀ ਜਿਹੜੀ ਗੱਲ ਆ ਅਗਰ ਕੋਈ ਇਦਾਂ ਦੀ ਜਿਹੜੀ ਨਜਾਇਜ਼ ਕਰੇਗਾ ਗਲਤ ਕਰੇਗਾ ਉਹਨੂੰ ਕਿਸੇ ਨੂੰ ਅਸੀਂ ਡੌਲਰੇਟ ਨਹੀਂ ਕਰਾਂਗੇ ਉਹੀ ਅਸੀਂ ਇਹ ਮੈਸੇਜ ਵੀ ਦੇਣਾ ਚਾਹੁੰਦੇ ਆ ਉਹਨਾਂ ਨੂੰ ਅਪੀਲ ਵੀ ਕਰਦੇ ਆ ਤੇ ਉਹਨਾਂ ਨੂੰ ਅਸੀਂ ਇਸ ਗੱਲੋਂ ਵਾਰਨਿੰਗ ਵੀ ਦਿੰਨੇ ਆ ਵੀ ਇਟ ਵੌਂਟ ਵੀ ਡੌਲਰੇਟਡ ਜੀ ਜੇ ਆ ਜੇ ਕੋਈ ਕਾਰਵਾਈ ਕਰੇਗਾ ਉਸ ਅਨੁਸਾਰ ਜਿਹੜੀ ਉਹਦੇ ਬੰਦੀ ਕਾਰਵਾਈ ਹੋਵੇਗੀ ਉਹ ਉਹਨਾਂ ਨੇ ਪਿਛਲੇ ਸਮੇਂ ਇਹ ਇਹ ਹੀ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਆ ਕਿਸੇ ਦੁਕਾਨਦਾਰ ਤੋਂ ਇੱਕ ਤਰ੍ਹਾਂ ਦੀ ਐਕਸਟਰੈਕਸ਼ਨ ਕੀਤੀ ਸੀ ਉਹਦੇ ਕੋਲ ਗਏ ਸੀ ਐਕਸਟਰੈਕਸ਼ਨ ਕਰਨ ਦੇ ਬਹਾਨੇ ਆਪਣੇ ਆਪਣੇ ਤਰੀਕੇ ਨਾਲ ਉਹਨੂੰ ਕਹਿੰਦੇ ਉਹ ਤੋਂ ਜਿਹੜੀਆਂ ਮੋਬਾਈਲ ਦੇ ਵਿੱਚ ਜਾਲੀ ਚਿਪਾਂ ਜਿਹੜੀਆਂ ਆ ਪਾ ਕੇ ਵੇਚਦਾ ਜਾਲੀ ਚਿਪਾਂ ਦੇ ਤੇ ਨਾਲ ਆਪਣੇ ਜਾਲੀ ਜਿਹੜੇ ਮੋਬਾਈਲ ਆ ਇਦਾਂ ਦੇ ਕੰਮ ਕਰਦਾਗਾ ਉਸ ਦੇ ਆਧਾਰ ਤੇ ਉਹਨਾਂ ਦੋਨਾਂ ਨੌਜਵਾਨਾਂ ਨੇ ਉਸ ਵਿਅਕਤੀ ਦੇ ਜਿਹੜੇ ਲੈਪਟਾਪ ਜੌਨ ਲੇਪਕ ਜਕਲੇਸੀ ਫਲਸ ਨੂੰ ਉਹਨਾਂ ਨੂੰ ਕਾਫੀ ਮੋਬਾਈਲ ਜਿਹੜੇ ਡੱਬੇ ਚ ਬੰਦ ਕਰਕੇ ਲੈ ਕੇ ਸੀਗੇ ਉਹ ਆਪਣੇ ਇੰਡੀਵਿਜੁਅਲ ਕਿਸੇ ਥਾਂ ਤੇ ਲਿਜਾ ਕੇ ਉਹਨਾਂ ਨੇ ਉਸ ਦੁਕਾਨਦਾਰ ਨੂੰ ਉੱਥੇ ਬੁਲਾਇਆ ਉਸ ਦੁਕਾਨਦਾਰ ਨੂੰ ਬੁਲਾ ਕੇ ਉਹ ਤੋਂ 6 ਲੱਖ ਰੁਪਏ ਜਿਹੜਾ ਕੈਸ਼ ਲੈ ਲਿਆ ਸੀਗਾ 3 ਤੇ 3 2 ਲੱਖ ਰੁਪਏ 6 ਲੱਖ ਰੁਪਏ ਕੈਸ਼ ਲੈ ਲਿਆ ਤੇ ਉਹਨੂੰ 15 ਲੱਖ ਰੁਪਏ ਦੇ ਇੱਕ ਚਿੱਟ ਕਰਕੇ ਦੇ ਦਿੱਤੀ ਸੀ ਵੀ ਇੱਕ ਇਹ ਜਿਹੜਾ ਸੀ ਜਿਹੜੀ ਡੋਨੇਸ਼ਨ ਲੈ ਲਈ ਆ ਉਸ ਵਜ੍ਹਾ ਕਰਕੇ ਉਹ ਜਿਹੜਾ ਵਿਅਕਤੀ ਸੀਗਾ ਉਸ ਵਿਅਕਤੀ ਦੇ ਬਿਆਨ ਤੇ ਜਿਹੜਾ ਗ੍ਰੀਵਡ ਹੈਗਾ ਸੀ ਉਹਦੇ ਬਿਆਨ ਤੇ ਪਰਚਾ ਦਾ ਕੀਤਾ ਸੀ ਉਸ ਪਰਚਾ ਦਰਜ ਕਰਨ ਦੀ ਕਾਰਵਾਈ ਦੇ ਅਧੀਨ ਹੀ ਉਹ ਦੋਨਾਂ ਜਿਹੜਾ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਜਿਹੀ ਜਿਹੜੀ ਕਾਰਵਾਈ ਆ ਉਹ ਬੇੜੀ ਗੈਰ ਕਾਨੂੰਨੀ ਸੀ ਤੇ ਉਹ ਵੀ ਇੱਕ ਇੱਕ ਕਿਸੇ ਦੇ ਇਸ ਤਰੀਕੇ ਨਾਲ ਕਹਿੰਦੇ ਆ ਕਿ ਕੋਈ ਵੀ ਕਾਨੂੰਨ ਨੂੰ ਭਾਵੇਂ ਉਹ ਕਿਸੇ ਵੀ ਭਾਵੇਂ ਧਰਮ ਮਜ਼ਬੂ ਜਾਂ ਸਾਸਤਾ ਜਾਂ ਕਿਸੇ ਨਾਲ ਸੰਧ ਰੱਖਦਾ ਹੋਵੇ